ਹੁਣ ਸਾਰਿਆਂ ਦੀਆਂ ਨਿਗਾਹਾਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਵੱਲ ਹੈ, BJP ਵੱਲ ਹੈ, ਤੁਹਾਨੂੰ ਲੱਗਦਾ ਕਿ ਅਗਰ ਇਹ ਸਮਝੌਤਾ ਦੁਬਾਰਾ ਤੋਂ ਨੌ ਮਾਸ ਦਾ ਰਿਸ਼ਤਾ ਜੁੜਦਾ ਹੈ ਤਾਂ ਪੰਜਾਬ ਦੇ ਵਿੱਚ ਇਹਨਾਂ ਨੂੰ ਫਾਇਦਾ ਹੋਊਗਾ?
ਜਦ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਭਾਰਤੀ ਜਨਤਾ ਪਾਰਟੀ ਨਾਲ ਬੈਠ ਕੇ ਉਹਨਾਂ ਮੁੱਦਿਆਂ ਤੇ ਕੋਈ ਗੱਲ ਨਹੀਂ ਕਰਦਾ, ਆਪਣੀ ਸ਼ਰਤ ਕਹਿ ਲਓ ਜਾਂ ਰਾਜਨੀਤਿਕ ਤੌਰ ਤੇ ਪ੍ਰਾਪਤੀ ਕਹਿ ਲਓ, ਜਦ ਤੱਕ ਉਹ ਨਹੀਂ ਕਰਦੇ ਉਨੀ ਚਿਰ ਤੱਕ ਪੰਜਾਬ ਦਾ ਵਿਸ਼ਵਾਸ ਜਿੱਤਿਆ ਨਹੀਂ ਜਾਣਾ।
ਨੂੰ ਨਿੱਜੀ ਤੌਰ ਦੇ ਉੱਪਰ ਕੀ ਲੱਗਦਾ ਕਿ ਇਹਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਪੰਜਾਬ ਦੇ ਵਿੱਚ, ਫੇਰ ਹੀ ਫਾਇਦਾ?
ਮੈਂ ਤਾਂ ਤੁਹਾਨੂੰ ਕਿਹਾ ਕਿ ਚਾਹੀਦਾ ਤੇ ਇਹ ਸੀ ਕਿ ਅਸੀਂ ਪੰਜ ਸੱਤ ਸਾਲਾਂ ਵਿੱਚ ਆਪਣੀ ਪਾਰਟੀ ਨੂੰ ਇੰਨਾ ਮਜ਼ਬੂਤ ਕਰਦੇ ਕਿ ਜਿਨ੍ਹਾਂ ਨਾਲੋਂ ਅਸੀਂ ਤੋੜ ਕੇ ਆਏ ਸੀ ਉਹਦੇ ਤਰਲੇ ਨਾ ਪਾਉਣੇ ਪੈਂਦੇ। ਉਹ ਸਾਨੂੰ ਕਹਿੰਦੇ ਜੇ ਅਸੀਂ ਭਰੋਸਾ ਜਿੱਤ ਲਾਂਗੇ, ਅਸੀਂ ਇਕੱਲੇ ਵੀ ਚੋਣਾਂ ਲੜ ਸਕਦੇ ਹਾਂ, ਇਕੱਲੇ ਚੋਣਾਂ ਜਿੱਤ ਸਕਦੇ ਹਾਂ। ਸੋ ਮੈਂ ਸਮਝਦੀ ਹਾਂ ਕਿ ਜੇ ਅੱਗੇ ਬਹੁਜਨ ਸਮਾਜ ਪਾਰਟੀ ਨਾਲ ਇਹਨਾਂ ਦਾ ਸਮਝੌਤਾ, ਹੁਣ ਜੇ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਕਰਕੇ ਅੱਜ ਤੋੜਦੇ ਆ, ਉੱਥੇ ਫਾਇਦਾ ਕੀ ਹੋਏਗਾ? ਉਧਰ ਜ਼ਿਆਦਾ ਹੁੰਦਾ ਕਿ ਉਧਰ ਜ਼ਿਆਦਾ ਹੁੰਦਾ, ਇਹ ਤੇ ਪਾਰਟੀ ਲੀਡਰ ਨੇ ਦੇਖਣਾ। ਹੁਣ ਜੇ ਅੱਜ ਦੀ ਸਾਂਝ ਦੀ ਗੱਲ ਕਰੀਏ, ਦੇਖੋ ਬਹੁਤ ਸਾਰੇ ਐਸੇ ਮੁੱਦੇ ਹੈ, ਪੰਥਕ ਤੌਰ ਤੇ ਕਹਿ ਲਓ ਜਾਂ ਪੰਜਾਬ ਦੇ ਨਾਲ ਲੱਗਦੇ ਕਹਿ ਲਓ, ਜਦ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਭਾਰਤੀ ਜਨਤਾ ਪਾਰਟੀ ਨਾਲ ਬੈਠ ਕੇ ਉਹਨਾਂ ਮੁੱਦਿਆਂ ਤੇ ਕੋਈ ਗੱਲ ਨਹੀਂ ਕਰਦਾ, ਆਪਣੀ ਸ਼ਰਤ ਕਹਿ ਲਓ ਜਾਂ ਰਾਜਨੀਤਿਕ ਤੌਰ ਤੇ ਪ੍ਰਾਪਤੀ ਕਹਿ ਲਓ, ਜਦ ਤੱਕ ਉਹ ਨਹੀਂ ਕਰਦੇ ਉਨੀ ਚਿਰ ਤੱਕ ਪੰਜਾਬ ਦਾ ਵਿਸ਼ਵਾਸ ਜਿੱਤਿਆ ਨਹੀਂ ਜਾਣਾ।
ਅੱਛਾ, ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਵੀ ਹੋ ਰਹੀ ਹੈ ਕਿ ਬਸ ਹੋ ਗਿਆ, ਹੋ ਗਿਆ, ਇਕੱਠੇ ਹੋ ਗਏ, ਐਲਾਨ ਬਸ ਬਾਕੀ ਹੈ, ਕੋਈ ਇਦਾਂ ਦੀ ਚਰਚਾ ਹੋ ਰਹੀ ਹੈ? ਕਿਉਂਕਿ ਤੁਸੀਂ ਵੀ ਰਾਜਨੀਤੀ ਦੇ ਵੱਡੇ ਥੰਮਾਂ ਦੇ ਨਾਲ ਤੁਹਾਡਾ ਵੀ ਉੱਠਣਾ ਬੈਠਣਾ ਹੋਊਗਾ, ਕੀ ਇਹ ਸ਼੍ਰੋਮਣੀ ਅਕਾਲੀ ਦਲ ਤੇ BJP ਦੇ ਗੱਠਜੋੜ ਦੀ ਗੱਲ ਚੱਲ ਪਈ ਹੈ ਕਿ ਜਾਂ ਬਣ ਗਈ ਹੈ ਗੱਲ?
ਮੇਰਾ ਖਿਆਲ ਹੈ ਕਿ ਮੈਂ ਤੇ ਦੇਖੋ ਵਿੱਚ ਨਹੀਂ ਹੈਗੀ, ਨਾ ਮੈਂ ਕਦੀ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਕੋਲ ਬਹੁਤਾ ਬੈਠਦੀ ਹਾਂ, ਨਾ ਮੈਨੂੰ ਕੋਈ ਬਹੁਤੀ ਉਹਨਾਂ ਨਾਲ ਸਾਂਝ ਹੀ ਹੈ। ਇਹ ਦਿਲ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ, ਅੰਦਰ ਦੀਆਂ ਪਾਲਿਸੀਜ਼ ਜਿਹੜੀਆਂ, ਉਹ ਉੱਥੇ ਹੀ ਕੋਈ ਕਰਦਾ ਜਿੱਥੇ ਆਪਾਂ ਬਹੁਤ ਅੰਦਰ ਬੈਠ ਕੇ ਇੰਟਰਨਲ ਤੌਰ ਦੇ ਉੱਤੇ ਬੈਠ ਕੇ ਗੱਲ ਕਰ ਸਕੀਏ। ਫਿਰ ਵੀ ਬੜੇ ਸੀਨੀਅਰ ਲੀਡਰ ਸਾਡੇ ਨਾਲ ਹੈ, ਮਿਲਦੇ ਰਹਿੰਦੇ ਮੈਨੂੰ, ਚਰਚਾ ਚੱਲਦੀ ਰਹਿੰਦੀ ਹੈ ਵੀ ਕੀ ਹਾਲਾਤ ਬਣ ਰਹੇ ਹੈ, ਤੇ ਉਹ ਅਜੇ ਤੱਕ ਕੋਈ ਬਹੁਤਾ ਵੱਡਾ ਭਰੋਸਾ ਨਹੀਂ ਹੈ ਵੀ ਇਹ ਗੱਲ ਹੁੰਦੀ ਹੋਵੇ। ਚਰਚਾ ਜ਼ਿਆਦਾ, ਮੀਡੀਆ 'ਚ ਜ਼ਿਆਦਾ, ਅੰਦਰ ਕੀ ਹੈ ਅਜੇ ਤੱਕ ਇਹ ਬਾਹਰ ਕਿਸੇ ਨੂੰ ਸੋਲਿਡ ਜਿਹੜੀ ਗੱਲ ਹੈ ਉਹ ਨਹੀਂ ਪਤਾ।
ਬੀਬੀ ਜਗੀਰ ਕੌਰ ਨੂੰ ਨਿੱਜੀ ਤੌਰ ਦੇ ਉੱਪਰ ਕੀ ਲੱਗਦਾ ਕਿ ਇਹਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਪੰਜਾਬ ਦੇ ਵਿੱਚ, ਫੇਰ ਹੀ ਫਾਇਦਾ?
ਮੈਂ ਤਾਂ ਤੁਹਾਨੂੰ ਕਿਹਾ ਕਿ ਚਾਹੀਦਾ ਤੇ ਇਹ ਸੀ ਕਿ ਅਸੀਂ ਪੰਜ ਸੱਤ ਸਾਲਾਂ ਵਿੱਚ ਆਪਣੀ ਪਾਰਟੀ ਨੂੰ ਇੰਨਾ ਮਜ਼ਬੂਤ ਕਰਦੇ ਕਿ ਜਿਨ੍ਹਾਂ ਨਾਲੋਂ ਅਸੀਂ ਤੋੜ ਕੇ ਆਏ ਸੀ ਉਹਦੇ ਤਰਲੇ ਨਾ ਪਾਉਣੇ ਪੈਂਦੇ। ਉਹ ਸਾਨੂੰ ਕਹਿੰਦੇ, ਮਤਲਬ ਸਾਨੂੰ ਮੀਨਸ ਅਕਾਲੀ ਦਲ ਨੂੰ, ਤੇ ਪਰ ਅਸੀਂ ਇਹਦਾ ਮਤਲਬ ਕਿ ਅਸੀਂ ਵੀ ਕਮਜ਼ੋਰ ਰਹੇ ਕਿ ਹੁਣ ਸਾਨੂੰ ਲੋੜ ਮਹਿਸੂਸ ਹੋ ਰਹੀ ਹੈ। ਮੁਸਾਵੀਆਂ ਦੀ ਲੋੜ ਨਹੀਂ ਪੈਣੀ ਚਾਹੀਦੀ, ਨਾ ਹੀ ਕਿਸੇ ਦੀਆਂ ਲੱਤਾਂ ਤੇ ਤੁਰਨਾ ਚਾਹੀਦਾ। ਆਪਣੀ ਪਾਰਟੀ 'ਚ ਇੰਨੀ ਕੁ ਤਾਕਤ ਭਰ ਲੈਣੀ ਚਾਹੀਦੀ ਹੈ ਕਿ ਜੇ ਲੋਕ ਸਾਡੀ ਪਾਰਟੀ ਨੂੰ ਚਾਹੁੰਦੇ ਆ ਤੇ ਸਾਡੇ 'ਚ ਜਿਹੜੀਆਂ ਕਮਜ਼ੋਰੀਆਂ ਦੂਰ ਕਰ ਲੈਣੀਆਂ ਚਾਹੀਦੀਆਂ।
ਜਿਹਦੇ ਕਰਕੇ ਸਾਡੇ ਤੋਂ ਲੋਕ ਦੂਰੀ ਬਣਾ ਕੇ ਬੈਠੇ। ਜੇ ਅਸੀਂ ਭਰੋਸਾ ਜਿੱਤ ਲਾਂਗੇ, ਅਸੀਂ ਇਕੱਲੇ ਵੀ ਚੋਣਾਂ ਲੜ ਸਕਦੇ ਹਾਂ, ਇਕੱਲੇ ਚੋਣਾਂ ਜਿੱਤ ਸਕਦੇ ਹਾਂ। ਸੋ ਮੈਂ ਸਮਝਦੀ ਹਾਂ ਕਿ ਜੇ ਅੱਗੇ ਬਹੁਜਨ ਸਮਾਜ ਪਾਰਟੀ ਨਾਲ ਇਹਨਾਂ ਦਾ ਸਮਝੌਤਾ, ਹੁਣ ਜੇ ਬਹੁਜਨ ਸਮਾਜ ਪਾਰਟੀ ਨਾਲ ਸਮਝੌਤਾ ਕਰਕੇ ਅੱਜ ਤੋੜਦੇ ਆ, ਉੱਥੇ ਫਾਇਦਾ ਕੀ ਹੋਏਗਾ? ਉਧਰ ਜ਼ਿਆਦਾ ਹੁੰਦਾ ਕਿ ਉਧਰ ਜ਼ਿਆਦਾ ਹੁੰਦਾ, ਇਹ ਤੇ ਪਾਰਟੀ ਲੀਡਰ ਨੇ ਦੇਖਣਾ। ਦੇਖੋ, ਇੱਕ ਪਾਰਟੀ ਨਾਲ ਸਮਝੌਤਾ ਤੋੜ ਕੇ ਫਿਰ ਦੂਜੀ ਪਾਰਟੀ ਨਾਲ ਕੀਤਾ ਹੋਇਆ ਸਮਝੌਤਾ ਫਿਰ ਉਹਨੂੰ ਵੀ ਤੋੜੋਗੇ ਕਿ ਤਿੰਨੇ ਪਾਰਟੀਆਂ ਇਕੱਠੀਆਂ ਰਹਿ ਸਕਦੀਆਂ? ਇਹ ਤੇ ਮੈਨੂੰ ਲੱਗਦਾ ਨਹੀਂ ਕਿ ਤਿੰਨੇ ਪਾਰਟੀਆਂ ਇਕੱਠੀਆਂ ਰਹਿ ਸਕਣ। ਬੀਐਸਪੀ ਦਾ ਸਮਝੌਤਾ ਮੈਨੂੰ ਨਹੀਂ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਨਾਲ ਕੋਈ ਹੋਇਆ ਹੋਏਗਾ ਜਾਂ ਕਰਨ ਕਰਨ ਵਾਲਾ ਹੋਏਗਾ। ਸੋ ਇਹ ਜਦੋਂ ਅਸੀਂ ਇੱਕ ਸਮਝੌਤਾ ਕਿਸੇ ਨਾਲ ਤੋੜ ਲੈਂਦੇ ਹਾਂ, ਕਿਸੇ ਨਾਲ ਕਰ ਲੈਂਦੇ ਹਾਂ, ਫਿਰ ਵਿਸ਼ਵਾਸ ਕਿਸੇ ਪਾਰਟੀ ਦਾ ਵੀ ਨਹੀਂ ਬਣਦਾ।